ਇਹ ਖਬਰ ਬਸ।
ਇੱਕੀ ਫਰਵਰੀ ਨੂੰ ਜਦੋਂ ਸਾਰੇ ਸਿੱਖ ਸੰਗਤ ਨਗਰ ਕੀਰਤਨ ਦੀ ਸ਼ਕਲ ਵਿੱਚ ਕੀਰਤਨ ਕਰਦੇ ਹੋਏ, ਅਰਦਾਸਾਂ ਬੇਨਤੀਆਂ ਕਰਦੇ ਹੋਏ ਜਦੋਂ ਟਿੱਬੀ ਸਾਹਿਬ ਗੁਰਦੁਆਰੇ ਸਾਹਿਬ ਕੋਲ ਪਹੁੰਚੇ, ਤਾਂ ਅੰਗਰੇਜ਼ੀ ਹਕੂਮਤ ਨੇ ਬਿਨਾਂ ਕੋਈ ਵਾਰਨਿੰਗ ਦਿੱਤੇ ਫੈਰ ਖੋਲ ਦਿੱਤੇ ਤੋਪਾਂ ਨਾਲ। ਦੇਸ਼ ਦੀ ਆਜ਼ਾਦੀ ਦਾ ਮੁੱਢ ਇਸ ਜੈਤੋ ਦੇ ਮੋਰਚੇ ਤੋਂ ਬੰਨਿਆ ਗਿਆ। ਜਵਾਹਰ ਲਾਲ ਨਹਿਰੂ ਵੀ ਇਸ ਜੱਥੇ ਨੂੰ ਵੇਖਣ ਲਈ ਆਏ, ਜਾਂ ਉਹਨਾਂ ਦੇ ਮਨ ਵਿੱਚ ਵੀ ਸੀ ਕਿ ਦੇਖੀਏ ਵੀ ਸਿੱਖ ਸੰਗਤਾਂ ਦਾ ਜੱਥਾ ਕਿੰਨਾ ਖੂਬੀ ਚੱਲ ਰਿਹਾ ਹੈ। ਤਾਂ ਜਦੋਂ ਨਾਭਾ ਰਿਆਸਤ ਦੀ ਹੱਦ ਵਿੱਚ ਪਹੁੰਚੇ ਤਾਂ ਇੱਥੇ ਨਹਿਰੂ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ। ਅੰਗਰੇਜ਼ੀ ਹਕੂਮਤ ਨੇ ਬਹੁਤ ਜ਼ਾਲਮਾਨਾ ਢੰਗ ਨਾਲ ਸਿੱਖਾਂ ਤੇ ਹਮਲੇ ਕੀਤੇ, ਤਾਂ ਇਸ ਇਸ ਜੈਤੋ ਦੇ ਮੋਰਚੇ ਵਿੱਚ ਬਹੁਤ ਸਾਰੇ ਸਿੰਘ ਸ਼ਹੀਦ ਹੋਏ। ਬਹੁਤ ਜੱਥੇ ਪੱਚੀ ਪੱਚੀ ਸਿੰਘਾਂ ਦੇ ਆਏ, ਅੰਗਰੇਜ਼ੀ ਹਕੂਮਤ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਅਖੀਰ ਵਿੱਚ ਅਕਾਲ ਤਖਤ ਸਾਹਿਬ ਤੋਂ ਪੰਜ ਸੌ ਸਿੰਘਾਂ ਦਾ ਜੱਥਾ ਭੇਜਿਆ ਗਿਆ ਨੌਂ ਫਰਵਰੀ ਉੱਨੀ ਸੌ ਚੌਵੀ ਨੂੰ। ਇਹ ਮੋਰਚਾ ਮਹਾਰਾਜਾ ਰਿਪੁਦਮਨ ਸਿੰਘ ਦੇ ਹੱਕ ਵਿੱਚ ਲੱਗਿਆ ਸੀ, ਜੋ ਕਿ ਅੰਗਰੇਜ਼ ਹਕੂਮਤ ਨੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਗੱਦੀ ਤੋਂ ਲਾਹ ਦਿੱਤਾ ਸੀ। ਮਹਾਰਾਜਾ ਰਿਪੁਦਮਨ ਸਿੰਘ ਇੱਕ ਸਿੱਖ ਮਾਈਂਡਡ ਰਾਜਾ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਜੈਤੋ ਦਾ ਮੋਰਚਾ ਜਿਹੜਾ ਕਿ ਰਾਜਾ ਰਿਪੁਦਮਨ ਸਿੰਘ ਦੇ ਹੱਕ ਵਿੱਚ ਲੱਗਾ ਸੀ ਤੇ ਬਾਅਦ ਦੇ ਵਿੱਚ ਇਹ ਧਾਰਮਿਕ ਰੰਗ ਲੈ ਗਿਆ। ਇਸ ਮੋਰਚੇ ਦੇ ਵਿੱਚ ਤਿੰਨ ਸੌ ਦੇ ਕਰੀਬ ਸਿੰਘ ਸਿੰਘਣੀਆਂ ਬੱਚਿਆਂ ਦੀਆਂ ਸ਼ਹੀਦੀਆਂ ਹੋਈਆਂ ਤੇ ਕਈ ਸ਼ਹੀਦੀਆਂ ਨਿਵੇਕਲੀ ਕਹਾਣੀ ਪੇਸ਼ ਕਰ ਗਈਆਂ ਤੇ ਇੰਨੀ ਦਿਨੀ ਇਸ ਮੋਰਚੇ ਦੀ ਸੌ ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ। ਜੈਤੋ ਦਾ ਮੋਰਚਾ ਕੀ ਸੀ, ਕਿਉਂ ਲੱਗਿਆ, ਸਾਰਾ ਇਤਿਹਾਸ ਸੁਣਦੇ ਹਾਂ ਬੀਬੀ ਰਜਿੰਦਰ ਕੌਰ ਜੈਤੋ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਵਿੱਚ ਜਿੰਨੇ ਵੀ ਮੋਰਚੇ ਹੋਏ ਨੇ, ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਲੰਬਾ ਸਮਾਂ ਚੱਲਣ ਵਾਲਾ ਸੀ ਜੈਤੋ ਗੰਗਸਰ ਜੈਤੋ ਦਾ ਮੋਰਚਾ। ਇਸ ਮੋਰਚੇ ਵਿੱਚ ਦੋ ਸੌ ਬਾਨਵੇਂ ਦੇ ਕਰੀਬ ਸਿੰਘ ਸਿੰਘਣੀਆਂ ਤੇ ਬੱਚੇ, ਜਿਨ੍ਹਾਂ ਦੀ ਗਿਣਤੀ ਦੋ ਸੌ ਬਾਨਵੇਂ ਦੇ ਕਰੀਬ ਸੀ, ਉਹ ਸ਼ਹੀਦ ਹੋਏ ਤੇ ਹਜ਼ਾਰਾਂ ਹੀ ਸਿੰਘ ਇਸ ਮੋਰਚੇ ਵਿੱਚ ਜ਼ਖਮੀ ਹੋਏ। ਇਹ ਮੋਰਚਾ ਮਹਾਰਾਜਾ ਰਿਪੁਦਮਨ ਸਿੰਘ ਦੇ ਹੱਕ ਵਿੱਚ ਲੱਗਿਆ ਸੀ, ਜੋ ਕਿ ਅੰਗਰੇਜ਼ ਹਕੂਮਤ ਨੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਗੱਦੀ ਤੋਂ ਲਾਹ ਦਿੱਤਾ ਸੀ। ਮਹਾਰਾਜਾ ਰਿਪੁਦਮਨ ਸਿੰਘ ਇੱਕ ਸਿੱਖ ਮਾਈਂਡਡ ਰਾਜਾ ਸੀ। ਹੋਇਆ ਕੀ ਕਿ ਉਸਨੇ ਜਦੋਂ ਆਪਣੀ ਗੱਦੀ ਤੇ ਬੈਠਿਆ ਤਾਂ ਉਸ ਰਾਜੇ ਨੇ ਆਪਣੀ ਗੱਦੀ ਤੇ ਬੈਠਣ ਦੇ ਸਾਰੇ ਰੀਤੀ ਰਿਵਾਜ ਸਿੱਖ ਰੀਤੀ ਰਿਵਾਜਾਂ ਅਨੁਸਾਰ ਕੀਤੇ, ਜੋ ਕਿ ਅੰਗਰੇਜ਼ ਹਕੂਮਤ ਨੂੰ ਰਾਸ ਨਹੀਂ ਆਈ। ਉਸ ਤੋਂ ਬਾਅਦ ਕੀ ਹੋਇਆ, ਉੱਨੀ ਸੌ ਇੱਕੀ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਵਿੱਚ ਸਮਾਗਮ ਕਰਾਏ ਗਏ। ਜਦੋਂ ਇਹ ਸਮਾਗਮ ਚੱਲ ਰਹੇ ਸੀ ਤਾਂ ਉਹਨਾਂ ਨੇ ਸਾਰੀ ਸਿੱਖ ਸੰਗਤ ਨੂੰ ਅਪੀਲ ਕੀਤੀ ਕਿ ਸਾਰੇ ਹੀ ਜਿੱਥੇ ਜਿੱਥੇ ਵੀ ਸਿੱਖ ਸੰਗਤ ਵਸਦੀ ਹੈ ਸਮਾਗਮ ਕਰਾਵੇ, ਸਿੱਖ ਵੀਰ ਸਿਰਾਂ ਤੇ ਕਾਲੀਆਂ ਦਸਤਾਰਾਂ ਬੰਨਣ, ਭੈਣਾਂ ਸਿਰਾਂ ਤੇ ਕਾਲੀਆਂ ਚੁੰਨੀਆਂ ਲੈਣ। ਤਾਂ ਮਹਾਰਾਜਾ ਰਿਪੁਦਮਨ ਸਿੰਘ ਨੇ ਵੀ ਇਹੀ ਕੁਝ ਕੀਤਾ। ਇਹ ਅੰਗਰੇਜ਼ ਹਕੂਮਤ ਨੂੰ ਬਿਲਕੁਲ ਹੀ ਪਸੰਦ ਨਹੀਂ ਆਇਆ, ਕਿਉਂਕਿ ਉਹ ਪਹਿਲਾਂ ਵੀ ਮਹਾਰਾਜਾ ਰਿਪੁਦਮਨ ਸਿੰਘ ਦੇ ਸਿੱਖ ਤੌਰ ਤਰੀਕਿਆਂ ਤੋਂ ਨਾ ਖੁਸ਼ ਸਨ ਕਿ ਉਹ ਗੁਰਗੱਦੀ ਤੇ ਜਦੋਂ ਗੱਦੀ ਤੇ ਬੈਠੇ ਸਨ ਸਿੱਖ ਰੀਤੀ ਰਿਵਾਜਾਂ ਅਨੁਸਾਰ ਬੈਠੇ ਸਨ। ਤੇ ਜਦੋਂ ਉਹਨਾਂ ਨੇ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਵਿੱਚ ਸਿਰ ਤੇ ਕਾਲੀਆਂ ਦਸਤਾਰਾਂ ਸਜਾਈਆਂ, ਤਾਂ ਅੰਗਰੇਜ਼ ਹਕੂਮਤ ਨੂੰ ਇਹ ਸਿੱਧਾ ਉਹਨਾਂ ਦਾ ਬਾਗੀ ਹੋਣਾ ਜਾਪਿਆ, ਤਾਂ ਅੰਗਰੇਜ਼ ਹਕੂਮਤ ਨੇ ਉਹਨਾਂ ਨੂੰ ਗੱਦੀ ਤੋਂ ਲਾਹ ਦਿੱਤਾ। ਸਾਰੇ ਪੰਜਾਬ ਵਿੱਚ ਤਹਿਲਕਾ ਮਚ ਗਿਆ, ਕਿਉਂਕਿ ਮਹਾਰਾਜਾ ਰਿਪੁਦਮਨ ਸਿੰਘ ਸਿੱਖ ਹਿਤੈਸ਼ੀ ਰਾਜਾ ਸੀ। ਤਾਂ ਜੈਤੋ ਵਿੱਚ ਵੀ ਉਹਨਾਂ ਦੇ ਹੱਕ ਵਿੱਚ ਰੋਸ ਮੁਜ਼ਾਹਰੇ ਹੋਏ, ਸਾਰੇ ਪੰਜਾਬ ਵਿੱਚ ਮੁਜ਼ਾਹਰੇ ਹੋਏ, ਜੈਤੋ ਵਿੱਚ ਉਹਨਾਂ ਦੇ ਹੱਕ ਵਿੱਚ ਰੋਸ ਮੁਜ਼ਾਹਰੇ ਹੋਏ, ਮਤੇ ਪਾਏ ਗਏ। ਤਾਂ ਕੀ ਹੋਇਆ? ਜੈਤੋ ਗੰਗਸਰ ਵਿੱਚ ਉਹਨਾਂ ਦੇ ਹੱਕ ਵਿੱਚ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਕੀਤਾ ਗਿਆ, ਜੋ ਕਿ ਅੰਗਰੇਜ਼ ਹਕੂਮਤ ਨੇ ਚੱਲਦੇ ਅਖੰਡ ਪਾਠ ਸਾਹਿਬ ਨੂੰ ਖੰਡਿਤ ਕੀਤਾ, ਗ੍ਰੰਥੀ ਸਿੰਘਾਂ ਨੂੰ ਚੱਕ ਕੇ ਲੈ ਗਏ, ਤਾਂ ਸਾਰੇ ਸਿੱਖ ਸੰਗਤ ਵਿੱਚ ਰੋਸ ਫੈਲ ਗਿਆ। ਅੰਗਰੇਜ਼ੀ ਹਕੂਮਤ ਦੇ ਵਿਰੁੱਧ ਇੱਕ ਬਹੁਤ ਪ੍ਰਚੰਡ ਰੋਸ ਫੈਲ ਗਿਆ। ਜੋ ਰਿਪੁਦਮਨ ਸਿੰਘ ਮਹਾਰਾਜੇ ਦਾ ਇਹ ਹੱਕ ਵਿੱਚ ਲੱਗਿਆ ਮੋਰਚਾ, ਜੋ ਰਾਜਨੀਤਿਕ ਮੋਰਚਾ ਸੀ, ਉਸਨੇ ਇਹਨੂੰ ਧਾਰਮਿਕ ਰੰਗਤ ਮਿਲ ਗਈ ਔਰ ਸਾਰੇ ਹੀ ਜਿੱਥੇ ਵੀ ਸਿੱਖ ਲੋਕ ਸਨ, ਉਹਨਾਂ ਦੇ ਹਿਰਦਿਆਂ ਵਿੱਚ ਹਿਰਦੇ ਵਲੂੰਧਰੇ ਗਏ। ਤਾਂ ਕੀ ਮਤਾ ਪਾਸ ਹੋਇਆ? ਸ਼੍ਰੋਮਣੀ ਕਮੇਟੀ ਨੇ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਪੱਚੀ ਪੱਚੀ ਸਿੰਘਾਂ ਦੇ ਜੱਥੇ ਜੈਤੋ ਵੱਲ ਰਵਾਨਾ ਕਰ ਕਰ ਦਿੱਤੇ। ਜੱਥੇ ਪੈਦਲ ਚੱਲਦੇ ਸਨ। ਉਹਨਾਂ ਦਾ ਮਕਸਦ ਕੀ ਸੀ ਕਿ ਜੈਤੋ ਪਹੁੰਚ ਕੇ ਅਸੀਂ ਅਖੰਡ ਪਾਠ ਸਾਹਿਬ ਦੁਬਾਰਾ ਪ੍ਰਕਾਸ਼ ਕਰਨੇ ਆ ਗੰਗਸਰ ਜੈਤੋ ਦੇ ਗੁਰਦੁਆਰਾ ਸਾਹਿਬ ਵਿੱਚ। ਪਰ ਅੰਗਰੇਜ਼ ਹਕੂਮਤ ਉਹਨਾਂ ਜੱਥਿਆਂ ਨੂੰ ਰਸਤੇ ਵਿੱਚ ਗ੍ਰਿਫਤਾਰ ਕਰ ਲੈਂਦੀ। ਕਾਫੀ ਸਮਾਂ ਇਹ ਪ੍ਰੋਸੈਸ ਚੱਲਦਾ ਰਿਹਾ। ਬਹੁਤ ਜੱਥੇ ਪੱਚੀ ਪੱਚੀ ਸਿੰਘਾਂ ਦੇ ਆਏ, ਅੰਗਰੇਜ਼ੀ ਹਕੂਮਤ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਅਖੀਰ ਵਿੱਚ ਅਕਾਲ ਤਖਤ ਸਾਹਿਬ ਤੋਂ ਪੰਜ ਸੌ ਸਿੰਘਾਂ ਦਾ ਜੱਥਾ ਭੇਜਿਆ ਗਿਆ ਨੌਂ ਫਰਵਰੀ ਉੱਨੀ ਸੌ ਚੌਵੀ ਨੂੰ। ਜਦੋਂ ਇਹ ਜੱਥਾ ਆਇਆ ਤੇ ਇਹ ਜੱਥਾ ਪੈਦਲ ਆ ਰਿਹਾ ਸੀ, ਤੇ ਰਸਤੇ ਵਿੱਚ ਇਸ ਜੱਥੇ ਵਿੱਚ ਬਹੁਤ ਸਿੱਖ ਸੰਗਤ ਜੁੜ ਗਈ। ਜੈਤੋ ਪਹੁੰਚਣ ਤੱਕ ਇਸ ਜੱਥੇ ਵਿੱਚ ਸੰਗਤਾਂ ਦੀ ਗਿਣਤੀ ਤਕਰੀਬਨ ਹਜ਼ਾਰਾਂ ਦੀ ਹੋ ਗਈ ਸੀ। ਇਹ ਜੱਥਾ ਨਗਰ ਕੀਰਤਨ ਦੀ ਸ਼ਕਲ ਵਿੱਚ ਆ ਰਿਹਾ ਸੀ। ਰਸਤੇ ਵਿੱਚ ਭਜਨ ਕੀਰਤਨ ਸਿਮਰਨ ਕਰਦੇ ਹੋਏ ਜੱਥਾ ਇੱਕੀ ਫਰਵਰੀ ਦੇ ਵੀਹ ਫਰਵਰੀ ਨੂੰ ਇਹ ਜੱਥਾ ਬਰਗਾੜੀ ਪਹੁੰਚ ਗਿਆ। ਇਸ ਜੱਥੇ ਵਿੱਚ ਸ਼ਰਧਾ ਵਸ ਬਹੁਤ ਸਾਰੇ ਲੋਕ ਚੱਲ ਰਹੇ ਸਨ। ਡਾਕਟਰ ਕਿਚਲੂ ਤੇ ਜਵਾਹਰ ਲਾਲ ਨਹਿਰੂ ਵੀ ਇਸ ਜੱਥੇ ਨੂੰ ਵੇਖਣ ਲਈ ਆਏ, ਜਾਂ ਉਹਨਾਂ ਦੇ ਮਨ ਵਿੱਚ ਵੀ ਸੀ ਕਿ ਦੇਖੀਏ ਵੀ ਸਿੱਖ ਸੰਗਤਾਂ ਦਾ ਜੱਥਾ ਕਿੰਨਾ ਖੂਬੀ ਚੱਲ ਰਿਹਾ ਹੈ। ਤਾਂ ਜਦੋਂ ਨਾਭਾ ਰਿਆਸਤ ਦੀ ਹੱਦ ਵਿੱਚ ਪਹੁੰਚੇ ਤਾਂ ਇੱਥੇ ਨਹਿਰੂ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ। ਇੱਕੀ ਫਰਵਰੀ ਨੂੰ ਜਦੋਂ ਸਾਰੇ ਸਿੱਖ ਸੰਗਤ ਨਗਰ ਕੀਰਤਨ ਦੀ ਸ਼ਕਲ ਵਿੱਚ ਕੀਰਤਨ ਕਰਦੇ ਹੋਏ, ਅਰਦਾਸਾਂ ਬੇਨਤੀਆਂ ਕਰਦੇ ਹੋਏ ਜਦੋਂ ਟਿੱਬੀ ਸਾਹਿਬ ਗੁਰਦੁਆਰੇ ਸਾਹਿਬ ਕੋਲ ਪਹੁੰਚੇ, ਤਾਂ ਅੰਗਰੇਜ਼ੀ ਹਕੂਮਤ ਨੇ ਬਿਨਾਂ ਕੋਈ ਵਾਰਨਿੰਗ ਦਿੱਤੇ ਫੈਰ ਖੋਲ ਦਿੱਤੇ, ਤੋਪਾਂ ਨਾਲ ਮਤਲਬ ਹਮਲਾ ਕਰਤਾ ਸਿੱਖ ਸੰਗਤ ਤੇ। ਤੇ ਇਸ ਜੱਥੇ ਵਿੱਚ ਦੋ ਸੌ ਬਾਨਵੇਂ ਦੇ ਕਰੀਬ ਸਿੱਖ ਸੰਗਤਾਂ ਸ਼ਹੀਦ ਹੋਈਆਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਜ਼ਖਮੀ ਹੋਈਆਂ। ਇਸ ਜੱਥੇ ਵਿੱਚ ਇੱਕ ਅਲੌਕਿਕ ਗੱਲ ਵਾਪਰੀ, ਇੱਕ ਵਿਲੱਖਣ ਗੱਲ ਵਾਪਰੀ ਕਿ ਬੀਬੀ ਬਲਵੀਰ ਕੌਰ ਜੋ ਇਸ ਜੱਥੇ ਵਿੱਚ ਚੱਲ ਰਹੀ ਸੀ, ਉਸ ਬੀਬੀ ਦੇ ਕੋਲ ਕੁੱਛੜ ਇੱਕ ਬਹੁਤ ਛੋਟਾ ਬੱਚਾ ਚੱਕਿਆ ਹੋਇਆ ਸੀ। ਜਦੋਂ ਅੰਗਰੇਜ਼ ਹਕੂਮਤ ਦੀ ਗੋਲੀ ਉਸ ਬੱਚੇ ਨੂੰ ਵੱਜੀ ਤਾਂ ਉਸ ਬੀਬੀ ਨੇ ਆਪਣੇ ਬੱਚੇ ਨੂੰ ਧਰਤੀ ਤੇ ਲਟਾਤਾ, ਪਰ ਆਪ ਉਹ ਅੱਗੇ ਵਧਣਾ ਜਾਰੀ ਰੱਖਿਆ। ਅਖੀਰ ਨੂੰ ਉਸ ਬੀਬੀ ਦਾ ਵੀ ਗੋਲੀ ਵੱਜੀ ਇਹ ਜੈਤੋ ਦੇ ਇਤਿਹਾਸ ਵਿੱਚ ਵਿਲੱਖਣ ਘਟਨਾ ਵਾਪਰੀ ਕਿ ਬੀਬੀ ਬਲਵੀਰ ਕੌਰ ਨੇ ਇੱਕ ਛੋਟਾ ਬੱਚਾ ਸ਼ਹੀਦ ਹੋਇਆ, ਪਰ ਉਸ ਮਾਂ ਨੇ ਆਪਦਾ ਹੌਸਲਾ ਨਹੀਂ ਛੱਡਿਆ। ਉਹ ਮਾਂ ਹਮੇਸ਼ਾ ਦੀ ਤਰ੍ਹਾਂ ਅੱਗੇ ਵੱਧਦੀ ਗਈ ਤੇ ਜੈਕਾਰੇ ਲਾਉਂਦੇ ਹੋਏ ਜਦੋਂ ਇਹ ਸੰਗਤ ਟਿੱਬੀ ਸਾਹਿਬ ਗੁਰਦੁਆਰੇ ਪਹੁੰਚੀ ਤਾਂ ਅੰਗਰੇਜ਼ੀ ਹਕੂਮਤ ਨੇ ਬਹੁਤ ਜ਼ਾਲਮਾਨਾ ਢੰਗ ਨਾਲ ਸਿੱਖਾਂ ਤੇ ਹਮਲੇ ਕੀਤੇ। ਤਾਂ ਇਸ ਇਸ ਜੈਤੋ ਦੇ ਮੋਰਚੇ ਵਿੱਚ ਬਹੁਤ ਸਾਰੇ ਸਿੰਘ ਸ਼ਹੀਦ ਹੋਏ, ਤਾਂ ਦੇਸ਼ ਦੀ ਆਜ਼ਾਦੀ ਦਾ ਮੁੱਢ ਇਸ ਜੈਤੋ ਦੇ ਮੋਰਚੇ ਤੋਂ ਬੰਨਿਆ ਗਿਆ। ਸੋ ਇਹ ਹੈ ਜੈਤੋ ਦੇ ਮੋਰਚੇ ਦਾ ਇਤਿਹਾਸ।